ਹੋਏ। ਅਸੀਂ ਮਹਾਰਾਸ਼ਟਰ ਸਟੇਟ ਦੇ ਵਿੱਚ ਸੀਗੇ ਤੇ ਉੱਥੇ ਦੇ ਲੋਕ, ਤੁਹਾਨੂੰ ਪਤਾ ਕਿ ਜ਼ਿਆਦਾ ਮਰਾਠੀ ਬੋਲਦੇ ਆ ਜਾਂ ਮੈਕਸਿਮਮ ਹਿੰਦੀ ਸਮਝ ਸਕਦੇ ਆ। ਪਰ ਜਿਨ੍ਹਾਂ ਜਿਨ੍ਹਾਂ ਕਮਿਊਨਿਟੀਜ਼ ਦਾ ਇੱਥੇ ਜ਼ਿਕਰ ਹੈ, ਲੁਬਾਣਾ ਕਮਿਊਨਿਟੀ, ਵਣਜਾਰਾ ਕਮਿਊਨਿਟੀ, ਸਿਕਲੀਗਰ ਕਮਿਊਨਿਟੀ, ਮੋਹਿਆਲ ਕਮਿਊਨਿਟੀ, ਜਿਨ੍ਹਾਂ ਦੇ ਵਿੱਚੋਂ ਇਹ ਸਾਰੀਆਂ ਸ਼ਹਾਦਤਾਂ ਨਿਕਲ ਕੇ ਆਈਆਂ ਸੀ, ਉਹ ਲੋਕ ਉੱਥੇ ਇਕੱਠੇ ਹੋਏ ਹੋਏ ਸੀ। ਇਹਦਾ ਮਤਲਬ ਇਹ ਹੈ ਕਿ ਇਹ ਬਹੁਤ ਹੀ ਸਰਬੱਤ ਦੀ ਭਲਾਈ ਦੀ ਗੱਲ ਸੀ। ਮੈਂ ਬੜਾ ਫਖਰ ਨਾਲ ਇਹ ਕਹਿਣਾ ਚਾਹੁੰਦਾ ਕਿ ਮੈਂ ਵਡਭਾਗੀ ਹਾਂ ਕਿ ਮੈਨੂੰ ਇੱਥੋਂ ਦੀਆਂ ਸੰਗਤਾਂ ਨੇ ਇਹ ਨਵਾਜ਼ਿਸ਼ਾਂ ਦਿੱਤੀਆਂ, ਇਹ ਆਦਰ ਸਨਮਾਨ ਦਿੱਤਾ, ਇਹ ਇੱਜ਼ਤ ਬਖਸ਼ੀ ਔਰ ਏਡੇ ਇਤਿਹਾਸਕ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਆ ਕੇ ਉਹਨਾਂ ਦੇ ਦਰਸ਼ਨ ਦਿਦਾਰੇ ਕਰਨੇ, ਉੱਥੇ ਆ ਕੇ ਇਹ ਚੀਜ਼ਾਂ ਹਾਜ਼ਰ ਨਾਜ਼ਰ ਹੋ ਕੇ ਤੁਹਾਡੇ ਸਾਹਮਣੇ ਪੇਸ਼ ਕਰਨੀਆਂ, ਇਹਦੀ ਇੱਕ ਆਪਣੀ ਖੂਬਸੂਰਤੀ ਹੈ, ਅਹਿਮੀਅਤ ਹੈ, ਮਹਿਕ ਹੈ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਤਾਕੀਦ ਕਰਦਾ, ਮੀਡੀਆ ਨੂੰ ਵੀ, ਕਿ ਇਹ ਜਿਹੜੀ ਸ਼ਹਾਦਤ ਆ, ਇਹ ਸਮੁੱਚੀ ਦੁਨੀਆ ਦੇ ਲਈ ਹੈ, ਸਾਰੀਆਂ ਕੌਮਾਂ ਲਈ ਹੈ, ਸਾਰੇ ਧਰਮਾਂ ਦੇ ਲਈ ਹੈ। ਸੋ ਆਪਾਂ ਕਿਉਂ ਨਾ ਸਾਰੇ ਇਕੱਠੇ ਹੋ ਕੇ ਉਸ ਮਹਾਰਾਜ ਦੇ ਗੁਣਗਾਨ ਕਰੀਏ, ਜਸ ਗਾਈਏ।
ਨੌਵਾਂ ਮਹੱਲਾ ਪੜ੍ਹ ਕੇ ਆਪਣੇ ਗੁਰ ਕੋ ਸਿਮਰੀਏ, ਨੌ ਨਿਧ ਕੇ ਲਿਏ ਤੇਗ ਬਹਾਦਰ ਕੋ ਸਿਮਰੀਏ। ਉਸ ਤੇਗ ਨੇ ਹੀ ਕਲਮ ਕੀ ਇਹ ਲੌ ਜਲਾਈ ਹੈ, ਸਤਿਗੁਰ ਨੇ ਹੀ ਸਰਤਾਜ ਸੇ ਗਾਥਾ ਲਿਖਾਈ ਹੈ। ਸਭ ਮਿਲ ਕੇ ਦੇ ਰਹੇ ਹੈਂ ਜੋ ਆਦਰ ਤੋ ਦੇਖੀਏ, ਮਿਸਾਲ ਹੈ ਜੋ ਹਿੰਦ ਕੀ ਚਾਦਰ ਤੋ ਦੇਖੀਏ, ਮਿਸਾਲ ਹੈ ਜੋ ਹਿੰਦ ਕੀ ਚਾਦਰ ਤੋ ਦੇਖੀਏ, ਮਿਸਾਲ ਹੈ ਜੋ ਹਿੰਦ ਕੀ ਚਾਦਰ ਤੋ ਦੇਖੀਏ।